ਭੁਜ ਬਲ ਬੀਰ ਬ੍ਰਹਮ ਸੁਖ ਸਾਗਰ, ਗਰਤ ਪਰਤ ਗਹਿ ਲੇਹੁ ਅੰਗੁਰੀਆ ॥ ਭੁਜ ਬਲ ਬੀਰ ਬ੍ਰਹਮ ਸੁਖ ਸਾਗਰ, ਗਰਤ ਪਰਤ ਗਹਿ ਲੇਹੁ ਅੰਗੁਰੀਆ, ਗਰਤ ਪਰਤ ਗਹਿ ਲੇਹੁ ਅੰਗੁਰੀਆ।
ਟੀਵੀ ਤੇ ਡਿਸਕਵਰੀ ਚੈਨਲ ਵਗੈਰਾ ਤੇ ਆਪਾਂ ਦੇਖਦੇ ਹਾਂ ਨਾ, ਇੱਕ ਜਗ੍ਹਾ ਹੁੰਦੀ ਹੈ ਦਲਦਲ, ਇੰਗਲਿਸ਼ ਕਹਿੰਦੇ ਕੁਆਗਮਾਇਰ, ਤੇ ਗੁਰਬਾਣੀ 'ਚ ਉਸ ਨੂੰ ਨਾ ਗਰਤ ਵੀ ਕਹਿੰਦੇ, ਗਰਤ। ਉਹ ਇਹੋ ਜਿਹੀ ਜਗ੍ਹਾ ਹੁੰਦੀ ਹੈ, ਜੇ ਆਪਾਂ ਫਸ ਜਾਈਏ ਨਾ, ਤੇ ਜਿੰਨੀ ਕੋਸ਼ਿਸ਼ ਕਰਾਂਗੇ ਅੰਦਰ ਹੀ ਜਾਂਦਾ, ਬਾਹਰ ਨਹੀਂ ਬੰਦਾ ਨਿਕਲਦਾ। ਬੜੀ ਖਤਰਨਾਕ ਹਾਲਤ ਹੁੰਦੀ ਹੈ। ਤੇ ਸ਼ਬਦ ਹੈ ਨਾ ਗੁਰਬਾਣੀ ਦਾ, ਭੁਜ ਬਲ ਬੀਰ ਬ੍ਰਹਮ ਸੁਖ ਸਾਗਰ, ਗਰਤ ਪਰਤ ਗਹਿ ਲੇਹੁ ਅੰਗੁਰੀਆ। ਹੇ ਪਰਮਾਤਮਾ, ਮੈਂ ਹੁਣ ਇਹੋ ਜਿਹੇ ਦਲਦਲ 'ਚ ਫਸ ਗਿਆ, ਹੁਣ ਤੂੰ ਕਿਰਪਾ ਕਰ, ਤੇਰੇ ਵਿੱਚ ਸ਼ਕਤੀ ਹੈ, ਤੇਰੇ ਵਿੱਚ ਤਾਕਤ ਹੈ, ਤੇਰੇ ਵਿੱਚ ਦਇਆ ਵੀ ਹੈ, ਤੇ ਮੇਰੀ ਬਾਂਹ ਪਕੜ ਕੇ ਮੇਰਾ ਪਾਰ ਉਤਾਰਾ ਕਰ। ਇਸੇ ਤਰ੍ਹਾਂ ਇੱਕ ਸ਼ਬਦ ਹੈ, ਹਸਤ ਅਲੰਬਨ ਦੇਹੁ ਪ੍ਰਭ ਗਰਤੋਂ ਉਦਰ ਗੋਪਾਲ, ਮੋਹਿ ਨਿਰਗੁਣ ਮਤ ਥੋਰੀਆ ਤੂੰ ਸਦ ਹੀ ਦੀਨ ਦਿਆਲ। ਹੇ ਪਰਮਾਤਮਾ, ਮੇਰੇ ਤੇ ਕਿਰਪਾ ਕਰ, ਮੈਂ ਇਹੋ ਜਿਹੀ ਦਲਦਲ 'ਚ ਫਸ ਗਿਆ, ਹੁਣ ਮੇਰਾ ਕੋਈ ਚਾਰਾ ਨਹੀਂ ਚੱਲਦਾ, ਤੂੰ ਮੇਰਾ ਬਾਂਹ ਪਕੜ, ਮੇਰੀ ਬਾਂਹ ਪਕੜ ਕੇ ਮੇਰਾ ਉੱਧਾਰ ਕਰ। ਮੋਹਿ ਨਿਰਗੁਣ ਮਤ ਥੋਰੀਆ, ਮੇਰੇ ਕੋਲ ਇੰਨੀ ਅਕਲ ਵੀ ਹੈ ਨਹੀਂ ਹੁਣ ਕਿ ਕੀ ਕਰਾਂ। ਤੂੰ ਸਦ ਹੀ ਦੀਨ ਦਿਆਲ, ਤੂੰ ਦੀਨਾਂ ਤੇ ਕਿਰਪਾ ਕਰਦਾ, ਮੇਰੀ ਅਰਦਾਸ ਸੁਣ ਤੇ ਮੇਰਾ ਪਾਰ ਉਤਾਰਾ ਕਰ। ਬਹੁਤ ਹੀ ਖੂਬਸੂਰਤ ਸ਼ਬਦ ਨੇ, ਭੁਜ ਬਲ ਬੀਰ ਬ੍ਰਹਮ ਸੁਖ ਸਾਗਰ, ਗਰਤ ਪਰਤ ਗਹਿ ਲੇਹੁ ਅੰਗੁਰੀਆ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।